ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਠੰਡ ਬਹੁਤ ਪੈ ਰਹੀ ਆ, ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ ਤੇ ਨਾਲ ਹੀ ਬੇਲੋੜੀ ਯਾਤਰਾ ਤੋਂ ਬਚੋ ਜਿੰਨਾ ਬਚ ਸਕਦੇ ਹੋ, ਕਿਉਂਕਿ ਇੱਕ ਵਾਰੀ ਲੰਘਿਆ ਵੇਲਾ ਫਿਰ ਵਾਪਸ ਨਹੀਂ ਆਉਂਦਾ। ਮੈਂ ਜਗਦੀਪ ਸਿੰਘ ਸਕਾਈ ਨਿਊਜ਼ ਪੰਜਾਬ ਤੇ ਤੁਹਾਡਾ ਉੱਭਰਦੇ ਸਿਤਾਰੇ ਪ੍ਰੋਗਰਾਮ ਦੇ ਵਿੱਚ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਵਾਗਤ ਕਰਦਾ ਹਾਂ। ਤੇ ਜਿਵੇਂ ਤੁਹਾਨੂੰ ਪਤਾ ਹੈ ਕਿ ਸਾਡਾ ਚੈਨਲ ਉਹਨਾਂ ਉੱਭਰਦੇ ਹੋਏ ਕਲਾਕਾਰਾਂ ਨੂੰ ਤੁਹਾਡੇ ਰੂਬਰੂ ਕਰਵਾਉਂਦਾ ਰਹਿੰਦਾ ਜਿਹੜੇ ਅਜੇ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰ ਰਹੇ ਨੇ। ਸਾਡੇ ਚੈਨਲ ਦਾ ਮੇਨ ਮੁੱਖ ਮਕਸਦ ਇਹੀ ਹੈ ਕਿ ਅਸੀਂ ਉਹਨਾਂ ਲੋਕਾਂ ਨੂੰ ਵੀ ਇੱਕ ਪਲੇਟਫਾਰਮ ਦਈਏ ਜਿਹੜੇ ਲੋਕ ਕਿਸੇ ਵੀ ਮਜਬੂਰੀ ਕਰਕੇ ਲੋਕਾਂ ਦੇ ਵਿੱਚ ਨਹੀਂ ਆ ਸਕਦੇ। ਸੋ ਸਾਡੇ ਚੈਨਲ ਨੇ ਇੱਕ ਬੀੜਾ ਚੁੱਕਿਆ ਉਹਨਾਂ ਲੋਕਾਂ ਨੂੰ ਤੁਹਾਡੇ ਰੂਬਰੂ ਕਰਾਉਣ ਦਾ, ਤੇ ਅੱਜ ਇਸ ਕੜੀ ਦੇ ਵਿੱਚ ਮੇਰੇ ਨਾਲ ਇੱਕ ਸੰਘਰਸ਼ ਕਰ ਰਿਹਾ ਕਲਾਕਾਰ ਮੌਜੂਦ ਆ, ਸਿੰਗਿੰਗ ਖੇਤਰ ਦੇ ਵਿੱਚ ਮੰਜ਼ਿਲਾਂ ਤੈਅ ਕਰਨ ਲੱਗਿਆ ਹੋਇਆ Vicky Kaushish, ਤੇ ਗੱਲਬਾਤ ਕਰਦੇ ਆ, ਉਹਨਾਂ ਦਾ ਸਵਾਗਤ ਵੀ ਕਰਦੇ ਆ। ਵਿੱਕੀ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ, ਬਹੁਤ ਠੀਕ ਠਾਕ ਜੀ।
ਹੋਰ ਠੀਕ ਹੋ? ਸ਼ੁਰੂਆਤੀ ਦੌਰ ਆਪਾਂ ਦਰਸ਼ਕਾਂ ਨਾਲ ਸਾਂਝ ਪਾ ਲਈਏ, ਕਿੱਥੋਂ ਦੇ ਰਹਿਣ ਵਾਲੇ ਹੋ?
ਸੋ ਮੇਰਾ ਪਿੰਡ ਖਾਨਪੁਰ ਬੜਿੰਗ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ ਦਾ ਰਹਿਣ ਵਾਲਾ ਹਾਂ।
ਜੀ। ਅੱਛਾ, ਗਾਇਕੀ ਦਾ ਸ਼ੌਕ ਕਿਉਂ ਅਪਣਾਇਆ?
ਹਾਂਜੀ।
ਬੜਾ ਔਖਾ ਕੰਮ ਹੈ ਇਹ ਤਾਂ।
ਜੀ ਨਹੀਂ, ਬਚਪਨ ਤੋਂ ਹੀ ਸੀ ਮੈਨੂੰ ਗਾਇਕੀ ਦਾ ਸ਼ੌਂਕ।
ਅੱਛਾ।
ਜਦੋਂ ਛੋਟਾ ਹੁੰਦਾ ਸੀ ਅਕਸਰ ਗਾਣੇ ਗੁਣਗੁਣਾਉਂਦਾ ਰਹਿੰਦਾ ਸੀ ਮੈਂ।
ਹਾਂ ਹਾਂ
ਘਰ ਦੇ ਵੀ ਦੇਖਦੇ ਸੀ ਵੀ ਵਧੀਆ ਗਾਉਂਦਾ ਅਤੇ ਇਸ ਕਰਕੇ ਹੌਲੀ ਹੌਲੀ ਜਿਉਂ ਜਿਉਂ ਵੱਡਾ ਹੁੰਦਾ ਗਿਆ ਅਤੇ ਫਿਰ ਸ਼ੌਂਕ ਥੋੜ੍ਹਾ ਦਬੀ ਗਿਆ, ਕਿਉਂਕਿ ਮਜਬੂਰੀ 'ਚ ਬੰਦਾ ਫਸ ਜਾਂਦਾ ਹੈ ਪੜ੍ਹਾਈ ਲਿਖਾਈ ਦੇ ਚੱਕਰ ਦੇ ਵਿੱਚ।
ਹਾਂ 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 ਜੀ।
ਇਸ ਕਰਕੇ ਗੈਪ ਥੋੜ੍ਹਾ ਪੈ ਗਿਆ। ਬਾਅਦ 'ਚ ਮੈਨੂੰ ਅਹਿਸਾਸ ਹੋਇਆ ਕਿ ਨਹੀਂ ਯਾਰ, ਮੈਂ ਤਾਂ ਗਾਇਕੀ ਲਈ ਹੀ ਬਣਿਆ, ਕਿਉਂ ਨਾ ਵਾਪਸ ਆਪਣਾ ਜੋ ਮੇਰਾ ਸ਼ੌਂਕ ਸੀ ਉਹਦੇ ਵੱਲ ਜਾਵਾਂ, ਆਪਣੇ ਆਪ ਨੂੰ ਮੋੜਾਂ।
ਹੂੰ ਹਾਂ। ਅੱਛਾ, ਚੱਲ ਆਪਾਂ ਗੱਲਾਂ ਬਾਕੀ ਫੇਰ ਕਰਾਂਗੇ।
ਹਾਂਜੀ ਹਾਂਜੀ
ਜਦੋਂ ਗੱਲ ਹੀ ਗਾਇਕੀ ਦੀ ਹੋ ਰਹੀ ਹੈ ਤੇ ਸਾਡੇ ਦਰਸ਼ਕ ਵੀ ਚਾਹਣਗੇ ਕੋਈ ਪਿਆਰਾ ਜਿਹਾ ਗਾਣਾ ਜਿਹੜਾ ਤੁਹਾਡੇ ਮਨ ਨੂੰ ਪਸੰਦ ਹੋਵੇ, ਸਾਡੇ ਦਰਸ਼ਕਾਂ ਨਾਲ ਸਾਂਝਾ ਕਰੀਏ ਆਪਾਂ।
ਹਾਂਜੀ ਹਾਂਜੀ।
ਜੀ।
ਮੇਰਾ ਲਾਸਟ ਈਅਰ ਗਾਣਾ ਆਇਆ ਸੀ ਇੱਕ, ਜਾਨ ਤੋਂ ਪਿਆਰਾ, ਲੋਕਾਂ ਨੇ ਕਾਫੀ ਪਸੰਦ ਕੀਤਾ ਸੀ YouTube 'ਤੇ।
ਹਾਂ ਹਾਂ। ਅੱਛਾ।
ਉਹਦੇ ਮੈਂ ਤੁਹਾਨੂੰ ਦੋ ਸ਼ਬਦ ਸੁਣਾ ਦਿੰਦਾ ਜੀ।
ਜੀ ਜੀ ਜੀ।
ਤੇਰੇ ਕੋਲੋਂ ਚੰਨਾ ਦੂਰ ਬੈਠੀ ਹੋ ਕੇ ਮਜਬੂਰ, ਮੇਰਾ ਕੋਈ ਨਾ ਕਸੂਰ, ਚੱਲੇ ਜ਼ੋਰ ਕੋਈ ਨਾ, ਲੱਗੇ ਜਾਨ ਤੋਂ ਪਿਆਰਾ ਮੇਰਾ ਤੂੰ ਏ ਸਹਾਰਾ, ਤੇਰੇ ਬਿਨਾਂ ਮੇਰੇ ਯਾਰਾ ਮੇਰਾ ਹੋਰ ਕੋਈ ਨਾ, ਲੱਗੇ ਜਾਨ ਤੋਂ ਪਿਆਰਾ ਮੇਰਾ ਤੂੰ ਏ ਸਹਾਰਾ, ਤੇਰੇ ਬਿਨਾਂ ਮੇਰੇ ਯਾਰਾ ਮੇਰਾ ਹੋਰ ਕੋਈ ਨਾ।
ਵਾਹ, ਕਿਆ ਬਾਤ ਹੈ। ਤੇ ਜਦੋਂ ਇਹ ਸੰਗੀਤਿਕ ਸਫ਼ਰ ਦੀ ਗੱਲ ਹੁੰਦੀ ਹੈ, ਤੁਸੀਂ ਪਹਿਲਾਂ ਆਪਣੀ ਗੱਲ ਦੱਸ ਵੀ ਚੁੱਕੇ ਹੋ ਕਿ ਘਰਦਿਆਂ ਨੇ ਲੱਗਿਆ ਸੀ ਵੀ ਮੁੰਡਾ ਵਧੀਆ ਗਾਉਂਦਾ।
ਹਾਂਜੀ ਹਾਂਜੀ
ਜਦੋਂ ਤੁਸੀਂ ਸੋਚਿਆ ਮੈਂ ਪ੍ਰੋਫੈਸ਼ਨਲ ਸਿੰਗਿੰਗ ਕਰਨੀ ਆ, ਗਾਣੇ ਰਿਕਾਰਡ ਕਰਨੇ ਨੇ, ਕੋਈ ਵਿਰੋਧ ਨਹੀਂ ਹੋਇਆ ਫਿਰ?
ਹਾਂਜੀ
ਘਰਦਿਆਂ ਨੇ ਕੀਤਾ ਵਿਰੋਧ ਇੱਦਾਂ ਕੁਛ?
ਹਾਂਜੀ। ਪਹਿਲਾਂ ਪਹਿਲਾਂ ਤਾਂ ਸਾਰੇ ਹੀ ਕਹਿੰਦੇ ਆ ਜੀ, ਤੁਹਾਡੇ ਰਿਸ਼ਤੇਦਾਰ, ਤੁਹਾਡੇ ਉਹ ਵੀ, ਬਟ ਮੇਰੇ ਪਾਪਾ ਨੇ ਮੇਰੀ ਕਾਫੀ ਸਪੋਰਟ ਕੀਤੀ ਹੈ ਜੀ।
ਹੂੰ ਹੂੰ ਹੂੰ
ਉਹ ਕਹਿੰਦੇ ਹੁੰਦੇ ਸੀ ਕਿ ਜੋ ਤੁਸੀਂ ਕਰਨਾ ਲਾਈਫ 'ਚ ਕਰੋ, ਤੁਹਾਡੀ ਮਰਜ਼ੀ ਹੈ।
ਹੂੰ। ਅੱਛਾ।
ਕਿਉਂਕਿ ਜਦੋਂ ਮੈਂ 10th class pass out ਕੀਤੀ ਸੀ, ਉਦੋਂ ਸ਼ੋਅ ਆਉਂਦਾ ਸੀ ਆਵਾਜ਼ ਪੰਜਾਬ ਦੀ, 2005-6 ਦੀ ਗੱਲ ਹੈ।
ਹੂੰ ਹੂੰ। ਜੀ
ਉਦੋਂ ਵੋਇਸ ਆਫ ਪੰਜਾਬ ਜਿੱਤਿਆ ਸੀ ਰੋਸ਼ਨ ਪ੍ਰਿੰਸ ਜੀ ਨੇ।
ਜੀ।
ਉਹਨਾਂ ਦੇ ਫਾਦਰ ਸਾਹਿਬ ਨੇ ਕਿਹਾ ਸੀ ਇਹਨਾਂ ਨੂੰ ਅਸੀਂ MA music ਕਰਵਾਈ ਸੀ ਅਤੇ ਤਾਂ ਇਹਨਾਂ ਸਿੱਖ ਕੇ ਸਟਾਰ ਬਣ ਗਏ।
ਹੂੰ
ਮੇਰੇ ਮਨ 'ਚ ਵੀ ਆਇਆ ਕਿ ਮੈਂ ਆਰਟਸ ਲੈਵਾਂ ਪਲੱਸ 1 ਦੇ ਵਿੱਚ ਅਤੇ ਮਿਊਜ਼ਿਕ ਦਾ ਬਣਾ।
ਹੂੰ। ਹੂੰ।
ਬਟ ਫਿਰ ਮੈਂ ਪੜ੍ਹਾਈ 'ਚ ਕਾਫੀ ਅੱਛਾ ਸੀ ਪੜ੍ਹਨ ਦੇ ਵਿੱਚ ਜੀ।
ਅੱਛਾ
ਮੈਂ ਫਿਰ ਮੇਰੇ ਮਾਰਕਸ ਕਾਫੀ 80 ਪਲੱਸ ਮਾਰਕਸ ਸੀ 10th ਦੇ ਵਿੱਚ।
ਜੀ।
ਅਤੇ ਫਿਰ ਮੈਂ ਨੋਨ ਮੈਡੀਕਲ ਵਗੈਰਾ ਕੀਤੀ, ਅੱਗੇ ਫਿਰ ਬੀਟੈਕ ਕਰਨ ਲੱਗੇ, ਅੱਛੇ ਮਾਰਕਸ ਆਈ ਗਏ।
ਹੂੰ ਹੂੰ
ਫਿਰ ਮੈਨੂੰ ਲੱਗਿਆ ਕਿ ਪਹਿਲਾਂ ਮੈਂ ਖੁਦ ਸਟੇਬਲ ਹੋ ਜਾਵਾਂ ਇੱਕ ਵਾਰੀ, ਬਾਅਦ 'ਚ ਆਪਣਾ ਸ਼ੌਂਕ ਪੂਰਾ ਕਰੂੰਗਾ।
ਹੂੰ ਹੂੰ।
ਕਿਉਂਕਿ ਤੁਹਾਡੇ ਸ਼ੌਂਕ ਪੂਰੇ ਕਰਨ ਲਈ ਤੁਹਾਨੂੰ ਕਾਫੀ ਇੱਕ ਤਾਂ ਪੈਸਾ ਵੀ ਚਾਹੀਦਾ ਅਤੇ ਰਿਸਕ ਫੈਕਟਰ ਕਾਫੀ ਹੁੰਦਾ ਜੀ।
ਹਾਂ।
ਕਿਉਂਕਿ ਮਾਂ ਬਾਪ ਹੁਣ ਇੱਦਾਂ ਹੁੰਦਾ ਜੀ, ਤੁਹਾਡੇ ਪਾਪਾ ਤੁਹਾਡੇ ਮੰਮਾ ਤੁਹਾਨੂੰ ਪਿਆਰ ਤਾਂ ਕਰਦੇ ਆ, ਬਟ ਤੁਹਾਡੇ 'ਤੇ ਮਾਣ ਨਹੀਂ ਕਰਦੇ।
ਹੂੰ। ਹਾਂ।
ਅਸਲ ਤਾਂ ਉਹ ਹੈ, ਤੁਸੀਂ ਚੰਗੇ ਬੇਟੇ ਤਾਂ ਹੀ ਹੋ ਅਗਰ ਤੁਹਾਡੇ ਮਾਂ ਬਾਪ ਤੁਹਾਡੇ 'ਤੇ ਮਾਣ ਵੀ ਕਰਨ।
ਹੂੰ
ਤਾਂ ਮੈਂ ਚਾਹੁੰਦਾ ਸੀ ਕਿ ਮੈਂ ਉਹਨਾਂ 'ਤੇ ਕੋਈ ਬੋਝ ਨਾ ਬਣਾ, ਕਿ ਮੈਂ ਪਹਿਲਾਂ ਖੁਦ ਆਪਣੀ ਲਾਈਫ ਥੋੜ੍ਹੀ ਸਟੇਬਲ ਕਰ ਲਵਾਂ, ਫਿਰ ਆਪਣੇ ਸ਼ੌਕ ਨੂੰ ਪੂਰਾ ਕਰਾਂਗੇ।
ਹੂੰ ਹੂੰ। ਠੀਕ ਹੈ। ਤੇ ਹੁਣ ਲਾਈਫ ਸੈੱਟ ਹੈ ਪੂਰੀ?
ਹਾਂਜੀ, ਹੁਣ ਪਰਮਾਤਮਾ ਦੀ ਕਿਰਪਾ ਨਾਲ ਜੀ ਸਭ ਕੁਝ ਸੈੱਟ ਹੈ, ਕਿਉਂਕਿ ਸੰਘਰਸ਼ ਕੀਤਾ ਪੜ੍ਹਾਈ 'ਚ, ਜੋਬ ਵੀ ਕੀਤੀ, ਫਿਰ ਜੋਬ ਵੀ ਕਰ ਵੀ ਰਹੇ ਹਾਂ ਫਿਲਹਾਲ, ਅਤੇ ਸਭ ਕੁਛ ਹੈ।
ਹੂੰ। ਜੀ ਜੀ ਜੀ।
ਹੁਣ ਇਹ ਹੈ ਕਿ ਮਨ 'ਚ ਕਿ ਚਲੋ ਸ਼ੌਂਕ ਸੀ ਗਾਇਕੀ ਦਾ, ਇਹਨੂੰ ਇਮਾਨਦਾਰੀ ਨਾਲ ਅਤੇ ਮਿਹਨਤ ਨਾਲ ਮੈਂ ਪੂਰਾ ਕਰਾਂ, ਚਾਹੇ ਟਾਈਮ ਥੋੜ੍ਹਾ ਵੱਧ ਲੱਗ ਜਾਵੇ, ਕੋਈ ਉਹ ਨਹੀਂ ਆਪਾਂ ਨੂੰ ਕਿ, ਪਰ ਸਹੀ ਪ੍ਰੋਸੈਸ ਜਾਵਾਂ ਲੋਕ।
ਹਾਂ ਜੀ। ਤੇ ਗੱਲਬਾਤ ਆਪਾਂ ਕਰ ਰਹੇ ਹਾਂ, ਉਸਤਾਦ ਵੀ ਧਾਰਿਆ ਫਿਰ ਕਿਸੇ ਨੂੰ, ਸੰਗੀਤ ਦੀਆਂ ਬਰੀਕੀਆਂ ਸਿੱਖ ਰਹੇ ਹੋ ਕਿਸੇ ਤੋਂ ਜਾਂ ਆਮ ਸਿੰਗਰਾਂ ਵਾਂਗੂ ਤੁੱਕਾ ਲਾਉਣ ਦੀ ਸੋਚੀ ਹੈ?
ਹਾਂਜੀ ਹਾਂਜੀ। ਨਹੀਂ ਜੀ, ਅਸਲ 'ਚ ਤੁੱਕਾ ਜੀ ਜ਼ਿੰਦਗੀ 'ਚ ਕਦੇ ਕਿਸੇ ਦਾ ਲੱਗਦਾ ਨਹੀਂ, ਮੈਂ ਤਾਂ ਇਹੀ ਕਹਿੰਦਾ ਤੁੱਕਾ ਕਿਸੇ ਨੂੰ ਲਾਉਣਾ ਵੀ ਨਹੀਂ ਚਾਹੀਦਾ ਜੀ।
ਹਾਂ। ਹੂੰ। ਹਾਂ।
ਤੁੱਕਾ ਤਾਂ ਗਲਤ ਗੱਲ, ਮੈਨੂੰ ਸਹੀ ਗੱਲ ਨਹੀਂ ਲੱਗਦੀ ਤੁੱਕਾ।
ਅੱਛਾ।
ਤੁਹਾਨੂੰ ਕੋਈ ਕਿਸੇ ਵੀ ਤੁਸੀਂ ਖੇਤਰ ਜਾਣਾ, ਗੁਰੂ ਧਾਰਨਾ ਬਹੁਤ ਜ਼ਰੂਰੀ ਹੈ ਜੀ। ਤੁਸੀਂ ਕੋਈ ਵੀ ਕੰਮ ਕਰ ਰਹੇ ਹੋ, ਚਾਹੇ ਈਵਨ ਛੋਟੇ ਛੋਟਾ ਕੰਮ ਹੈ, ਕੋਈ ਵੱਡੇ ਤੋਂ ਵੱਡਾ ਕੰਮ ਹੈ।
ਹੂੰ ਹੂੰ
ਮੇਰਾ ਤਾਂ ਜੀ ਮੈਂ ਪਹਿਲਾਂ ਸਿੱਖਿਆ ਸੀ, 2015 'ਚ ਸਿੱਖਣਾ ਸ਼ੁਰੂ ਕੀਤਾ ਸੀ ਮੈਂ।
ਹੂੰ
ਇੱਕ ਉਸਤਾਦ ਜੀ ਸੀ ਸਾਡੇ ਰਾਜਪੁਰਾ ਦੇ ਵਿੱਚ, ਉਹਨਾਂ ਕੋਲ ਮੈਂ ਤਕਰੀਬਨ 1.5 ਸਾਲ ਲਾਇਆ ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ।
ਹੂੰ। ਜੀ
ਉਹਨਾਂ ਤੋਂ ਬਾਅਦ ਮੈਂ ਸਰਦਾਰ ਬਲਵਿੰਦਰ ਬੋਬੀ ਜੀ ਹੈ ਰਾਜਪੁਰਾ ਦੇ ਵਿੱਚ, ਉਹਨਾਂ ਕੋਲ ਮੈਂ ਤਕਰੀਬਨ 3.5 ਸਾਲ ਸਿੱਖਿਆ ਜੀ।
ਜੀ ਜੀ।
ਉਹਨਾਂ ਨੇ ਬਹੁਤ ਵਧੀਆ ਸਿਖਾਇਆ ਜੀ ਮੈਨੂੰ।
ਹੂੰ
ਅਤੇ ਉਸ ਤੋਂ ਬਾਅਦ ਫਿਰ ਥੋੜ੍ਹਾ ਮੇਰਾ ਰਿਆਜ਼ ਛੁੱਟ ਗਿਆ ਜੀ, ਥੋੜ੍ਹੇ ਘਰ ਦੀ ਦਿੱਕਤ ਆ ਜਾਂਦੀ ਹੈ, ਕਿਉਂਕਿ ਫੈਮਿਲੀ ਦੇਖਣੀ ਵੀ ਹੁੰਦੀ ਹੈ ਜੀ, ਕੁਛ ਆਪਣੀ ਜੋਬ ਦਾ ਵੀ ਚੱਕਰ ਹੁੰਦਾ ਜੀ, ਇਸ ਕਰਕੇ ਜੀ।
ਹੂੰ ਹੂੰ
ਉਸ ਤੋਂ ਬਾਅਦ ਫਿਰ ਜੋ ਉਹਨਾਂ ਦੇ ਮੈਨੂੰ ਲੈਸਨ ਦਿੱਤੇ ਹੋਏ ਆ, ਉਹ ਮੈਂ ਘਰੇ ਹੀ ਆਪਣਾ ਟਾਈਮ ਕੱਢ ਕੇ ਪ੍ਰੈਕਟਿਸ ਵਗੈਰਾ ਕਰੀ ਜਾਂਦਾ ਜੀ, ਸੁਰ ਵਗੈਰਾ ਆਪਣੇ ਸਾਧੀ ਜਾਂਦੇ ਆ ਜੀ, ਇਸ ਲਈ।
ਹੂੰ। ਅੱਛਾ, ਜਿੰਨਾ ਜਿਹੜਾ ਸਾਡਾ ਦੇਸ਼ ਹੈ, ਜਿੱਥੇ ਅਸੀਂ ਵਾਸੀਆਂ ਰਹਿੰਦੇ ਹਾਂ, ਸਾਰੇ ਧਰਮਾਂ ਦੇ ਲੋਕ ਇੱਥੇ ਰਹਿੰਦੇ ਨੇ, ਬੜੇ ਪਿਆਰ ਨਾਲ ਰਹਿੰਦੇ ਨੇ, ਇੱਕ ਦੂਜੇ ਦਾ ਸਤਿਕਾਰ ਕਰਦੇ ਆ, ਭਾਵੇਂ ਅਸੀਂ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਸਾਰੇ ਅਸੀਂ ਭਰਾਵਾਂ ਤੋਂ ਵੱਧ ਕੇ ਇੱਕ ਦੂਜੇ ਦੇ ਧਰਮਾਂ ਦੇ ਤਿਉਹਾਰਾਂ ਦੇ ਵਿੱਚ ਸਾਂਝ ਪਾਉਂਦੇ ਹਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਗੱਲ ਕਰਦੇ ਹਾਂ ਹੁਣ ਪ੍ਰਭੂ ਸ਼੍ਰੀ ਰਾਮ ਜੀ ਦਾ ਮੰਦਿਰ ਸਰਕਾਰ ਵੱਲੋਂ ਉਹਦਾ ਉਦਘਾਟਨ ਹੈ 22 ਤਰੀਕ ਨੂੰ।
ਹਾਂਜੀ। ਹਾਂਜੀ।
ਤੇ ਜੇ ਅਸੀਂ ਇਸ ਮੌਕੇ ਤੇ ਰਾਮ ਜੀ ਦੀ ਚਰਚਾ, ਰਾਮ ਜੀ ਦੀ ਮਹਿਮਾ ਨਾ ਕਰੀਏ ਤਾਂ ਫਿਰ ਸ਼ਾਇਦ ਲੱਗਦਾ ਉਹ ਵੀ ਸਾਡਾ ਜਿਹੜੀ ਗੱਲਬਾਤ ਅਧੂਰੀ ਹੋਊਗੀ। ਮੈਂ ਚਾਹੁੰਦਾ ਕਿ ਸਾਡੇ ਦਰਸ਼ਕਾਂ ਨਾਲ ਦੋ ਸ਼ਬਦ ਪ੍ਰਭੂ ਰਾਮ ਜੀ ਦੇ ਲਈ ਹੋ ਜਾਣ, ਜੇ ਤੁਹਾਡੇ ਜ਼ਿਹਨ ਦੇ ਵਿੱਚ ਹੋਣ ਕੋਈ ਸ਼ਬਦ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੀ
ਮਰਿਆਦਾ ਪੁਰਸ਼ੋਤਮ ਪ੍ਰਭੂ ਰਾਮ ਜੀ ਦੀ ਜਿਹੜੀ ਜਨਮ ਭੂਮੀ ਹੈ, ਉਹਨਾਂ ਦਾ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਉਲੀਕਿਆ ਜਾ ਰਿਹਾ ਜੀ ਆਪਣਾ 22 ਤਰੀਕ ਨੂੰ।
ਜੀ।
ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਜੀ।
ਹੂੰ।
ਅਸਲ ਦੇ ਵਿੱਚ ਭਾਰਤ ਦੀ ਪਛਾਣ ਇਹ ਹੈ ਕਿ ਇੱਥੇ ਸਾਰੇ ਧਰਮਾਂ ਦੇ ਲੋਕ ਹੈ ਅਤੇ ਅਸੀਂ ਸਭ ਦਾ ਧਰਮ ਸਤਿਕਾਰ ਆਦਰ ਕਰਦੇ ਹਾਂ ਜੀ।
ਜੀ।
ਇਹ ਬਹੁਤ ਵਧੀਆ ਹੋ ਰਿਹਾ ਜੋ ਹੋ ਰਿਹਾ ਜੀ ਆਪਣਾ।
ਹੂੰ।
ਮੈਂ ਸਰਕਾਰ ਨੂੰ ਬਹੁਤ ਧੰਨਵਾਦ ਕਰਨਾ ਚਾਹੂੰਗਾ ਕਿ ਹਿੰਦੂ ਧਰਮ ਲਈ, ਸਨਾਤਨ ਧਰਮ ਲਈ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਜੀ।
ਜੀ। ਹਾਂ,
ਸਾਨੂੰ ਇਸ ਚੀਜ਼ 'ਤੇ ਮਾਣ ਹੈ, ਸਾਨੂੰ ਭਾਰਤ ਵੰਸ਼ੀ ਹੋਣ 'ਤੇ, ਸਨਾਤਨ ਧਰਮੀ ਹੋਣ 'ਤੇ ਬਹੁਤ ਮਾਣ ਹੈ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਸ ਚੀਜ਼ ਦੀ ਜੀ।
ਬਿਲਕੁਲ। ਜੀ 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 ਜੀ। ਚਲੋ ਆਪਾਂ ਗੱਲ ਕਰਦੇ ਹਾਂ ਤੁਹਾਡੇ ਇਸ ਸਫ਼ਰ ਦੀ। ਜਦੋਂ ਤੁਸੀਂ ਸਟੂਡੀਓ 'ਚ ਰਿਕਾਰਡਿੰਗ ਕੀਤੀ ਸੀ ਪਹਿਲੀ, ਕਿੰਨਾ ਕੁ ਔਖਾ ਲੱਗਿਆ ਸੀ ਸਟੂਡੀਓ 'ਚ ਰਿਕਾਰਡਿੰਗ ਕਰਨਾ?
ਹਾਂਜੀ ਹਾਂਜੀ।
ਸਟੂਡੀਓ ਜੀ ਮੈਂ ਅਸਲ ਦੇ ਵਿੱਚ 2015 ਦੇ ਵਿੱਚ ਆਪਣਾ ਪਹਿਲਾ ਗਾਣਾ ਰਿਕਾਰਡ ਕਰਵਾਇਆ ਸੀ ਆਪਣਾ ਪਟਿਆਲੇ ਦੇ ਵਿੱਚ, ਅਤੇ ਉਦੋਂ ਨਰਵਸ ਸੀ, ਪਤਾ ਨਹੀਂ ਸੀ ਵੀ ਹੁੰਦਾ ਕੀ ਹੈ ਇਹ ਚੀਜ਼, ਕਿਉਂਕਿ ਪ੍ਰੈਕਟੀਕਲ ਲਾਈਫ ਅਤੇ ਇੱਕ ਥਿਓਰੈਟੀਕਲ ਲਾਈਫ ਹੁੰਦੀ ਹੈ, ਉਸ 'ਚ ਬਹੁਤ ਫਰਕ ਹੁੰਦਾ ਜੀ।
ਹੂੰ ਜੀ। ਹਾਂ ਹਾਂ। ਹੂੰ
ਇੱਕ ਤੁਸੀਂ ਵੈਸੇ ਗਾਓ ਗਾਣਾ, ਉਹ ਹੋਰ ਚੀਜ਼ ਹੈ, ਜਦੋਂ ਤੁਸੀਂ ਉਹਨੂੰ ਪਰਫੋਰਮ ਕਰਨਾ ਸਟੂਡੀਓ ਦੇ ਵਿੱਚ।
ਹੂੰ।
ਅਸਲ ਦੇ ਵਿੱਚ ਫਸਟ ਟਾਈਮ ਤਾਂ ਬਹੁਤ ਦਿੱਕਤ ਆਈ ਸੀ ਜੀ, ਮੈਂ ਤੁਹਾਨੂੰ ਇਹ ਗੱਲ ਦੱਸਾਂ।
ਅੱਛਾ।
ਮੈਨੂੰ ਇਹ ਫੀਲ ਹੋਇਆ ਸੀ ਕਿ ਜੋ ਸਿੰਗਰ ਬਿਨਾਂ ਸਿੱਖੇ ਹੀ ਮਿਊਜ਼ਿਕ 'ਚ ਕਰ ਰਹੇ ਆ, ਉਹ ਕਿੱਦਾਂ ਸਰਵਾਈਵ ਕਰਦੇ ਹੋਣਗੇ, ਕਿੰਨਾ ਆਪਣੇ ਆਪ ਨੂੰ ਧੋਖਾ ਦੇ ਰਹੇ ਆ ਅਤੇ ਕਿੰਨਾ ਉਹ ਕਰ ਰਹੇ ਆ।
ਹੂੰ ਹੂੰ। ਅੱਛਾ, ਜਦੋਂ ਆਪਾਂ ਸਕੂਲ ਲਾਈਫ ਹੁੰਦੀ ਹੈ 6ਵੀਂ ਕਲਾਸ ਤੋਂ ਬਾਅਦ, ਕਿਉਂ 5ਵੀਂ ਤੱਕ ਤਾਂ ਚਲੋ ਇੱਕ ਆਪਾਂ ਬਚਪਨ ਜਿਹਾ ਹੀ ਹੁੰਦਾ ਆਪਣਾ, ਉਹ ਜ਼ਿਆਦਾ ਨਹੀਂ ਕਹਿ ਸਕਦੇ ਕੁਛ, ਪਰ ਜਦੋਂ 6ਵੀਂ ਤੋਂ 10ਵੀਂ ਤੱਕ ਦਾ ਇੱਕ ਦੌਰ ਹੁੰਦਾ, 12ਵੀਂ ਤੱਕ ਹੀ ਗੱਲ ਕਰਦੇ ਹਾਂ, ਉਹ ਪਤਾ ਲੱਗ ਜਾਂਦਾ ਆ ਕੇ ਯਾਰ ਵੀ ਕੁਛ ਗਾਉਂਦਾ ਸਕੂਲ ਦੇ ਵਿੱਚ।
ਜ਼ਿਆਦਾ ਨਹੀਂ ਹੁੰਦਾ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਾਰੇ ਟੀਚਰ ਨੂੰ ਮੋਸਟਲੀ ਪਤਾ ਲੱਗ ਜਾਂਦਾ, ਕਿਉਂਕਿ ਅਸੀਂ ਇਸ ਫੀਲਡ ਵਾਲੇ ਬੰਦੇ ਹਾਂ ਤਾਂ ਸਾਡੇ ਟੀਚਰ ਨੂੰ ਪਤਾ ਹੀ ਹੁੰਦਾ ਵੀ ਜਗਦੀਪ ਇਹੋ ਜਿਹਾ ਕੁਛ ਕਰ ਲੈਂਦਾ, ਉਸ ਸਟੇਜ 'ਤੇ ਚੜ੍ਹਾਉਂਦੇ ਸੀ।
ਹਾਂਜੀ ਹਾਂਜੀ। ਲੱਗ ਜਾਂਦਾ। ਹਾਂਜੀ ਹਾਂਜੀ। ਹਾਂਜੀ
ਤੁਹਾਡੇ ਨਾਲ ਵੀ ਕੋਈ ਇਹੋ ਜਿਹਾ ਵਾਕਿਆ ਹੋ, ਕਿਸੇ ਯਾਰ ਦੋਸਤ ਦੀ ਪੰਪ ਦੇ ਕੇ ਚਾੜਦੇ ਨੇ ਸਟੇਜ 'ਤੇ, ਹੈ ਨਾ, ਵੀ ਇਹ ਤਾਂ ਬਹੁਤ ਵਧੀਆ ਗਾਉਂਦਾ ਜੀ, ਉੱਥੇ ਜਾ ਕੇ ਫਿਰ ਲੱਤਾਂ ਕੰਬਣ ਲੱਗ ਜਾਂਦੀਆਂ ਨੇ ਸਟੇਜ ਦੇ ਉੱਪਰ ਪਹਿਲੀ ਵਾਰੀ ਜਦੋਂ ਚੜ੍ਹਦਾ ਬੰਦਾ, ਏਡੇ ਵੱਡੀ ਕਰਾਊਡ ਹੁੰਦੀ ਆ ਬੱਚਿਆਂ ਦੀ।
ਹਾਂਜੀ ਹਾਂਜੀ।
ਹੋਇਆ ਕਦੇ ਐਵੇਂ ਜੀ ਯਾਰ ਹਾਂ ਪਹਿਲੀ ਵਾਰ ਸਟੇਜ 'ਤੇ ਗਿਆ ਹੋਵਾਂ ਤਾਂ ਇਹੋ ਜਿਹੇ?
ਹਾਂਜੀ, ਇੱਕ ਦੋ ਵਾਰ ਮੈਂ ਚੜ੍ਹਿਆ ਸਟੇਜ 'ਤੇ, ਲੱਤਾਂ ਕੰਬੀਆਂ, ਬਟ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਪਰਫੋਰਮ ਕੀਤਾ ਜੀ ਮੈਂ।
ਹਾਂ ਹਾਂ। ਅੱਛਾ।
ਸੀਟੀਆਂ ਵੱਜੀਆਂ ਕਾਫੀ, ਕਿਲਕਾਰੀਆਂ ਮਾਰੀਆਂ ਨਾਲ ਦੋਸਤਾਂ ਨੇ, ਟੀਚਰਸ ਨੇ ਐਪਰੀਸ਼ੀਏਟ ਕੀਤਾ ਜੀ ਮੇਰੇ, ਬਹੁਤ ਵਧੀਆ ਰਿਹਾ ਜੀ।
ਹੂੰ। ਅੱਛਾ। ਤੇ ਸਿੰਗਰ ਕਿਹੜੇ ਸੁਣਨਾ ਪਸੰਦ ਕਰਦੇ ਹੋ ਤੁਸੀਂ? ਕਿਹੜੇ ਸਿੰਗਰ ਲੱਗਦਾ ਵੀ ਵਧੀਆ ਗਾਉਂਦੇ ਨੇ?
ਸਿੰਗਰ ਜੀ ਮੈਂ ਬੇਸਿਕਲੀ ਮੇਨ ਤਾਂ ਫੈਨ ਆ ਜੀ ਦੇਬੀ ਮਖਸੂਸਪੁਰੀ ਭਾਜੀ ਦਾ, ਉਹਨਾਂ ਦੇ ਸ਼ੇਰੋ ਸ਼ਾਇਰੀ ਬਹੁਤ ਸੁਣਦਾ ਜੀ ਮੈਂ।
ਅੱਛਾ। ਅੱਛਾ।
ਦੇਬੀ ਮਖਸੂਸਪੁਰੀ ਭਾਜੀ, ਆਪਣੇ ਗੁਰਦਾਸ ਮਾਨ ਜੀ ਤਾਂ ਹੈਗੇ ਹੀ, ਚਲੋ ਕੰਪਲਸਰੀ ਹੈ।
ਹਾਂ
ਜਿਵੇਂ 10th ਤੋਂ ਬਾਅਦ ਤੁਸੀਂ ਕੋਈ ਵੀ ਸਬਜੈਕਟ ਲਿਓ ਨਾ, ਤਾਂ ਪੰਜਾਬੀ ਕੰਪਲਸਰੀ ਹੁੰਦੀ ਹੈ।
ਹਾਂ ਹਾਂ।
ਇੱਦਾਂ ਹਰੇਕ ਪੰਜਾਬੀ ਦਾ ਫੇਵਰੇਟ ਤਾਂ ਕੰਪਲਸਰੀ ਤਾਂ ਗੁਰਦਾਸ ਮਾਨ ਹੈ ਹੀ ਹੈ ਜੀ।
ਗੁਰਦਾਸ ਮਾਨ ਹੈਗੇ ਨੇ।
ਸਤਿੰਦਰ ਸਰਤਾਜ ਜੀ, ਹਰਭਜਨ ਮਾਨ ਜੀ, ਇਹ ਮੇਰੇ ਬਹੁਤ ਫੇਵਰੇਟ ਹੈ ਜੀ।
ਹੂੰ। ਇਹਨਾਂ ਸਿੰਗਰਾਂ ਦੇ ਵਿੱਚੋਂ ਕਿਸੇ ਦਾ ਗਾਣਾ, ਦੇਵੀ ਦੀ ਗੱਲ ਕਰਦੇ ਹੋ ਕਿ ਦੇਵੀ ਨੂੰ ਬਹੁਤ ਸੁਣਦੇ ਹੋ, ਕੋਈ ਸ਼ਾਇਰੋ ਸ਼ਾਇਰੀ ਯਾਦ ਹੈ ਉਹਨਾਂ ਦੀ?
ਹਾਂਜੀ, ਇਹ ਦੇਬੀ ਜੀ ਦੇ ਕਾਫੀ ਸ਼ਾਇਰੀ ਮੇਰੇ ਯਾਦ ਹੈ ਜੀ।
ਸੁਣਾਓਗੇ? ਸੁਣਾਓਗੇ ਦੋ ਸ਼ਬਦ ਸਾਨੂੰ?
ਹਾਂਜੀ,
ਹਾਂਜੀ।
ਇਹਨਾਂ ਦਾ ਇੱਕ ਸੀ ਸ਼ੇਅਰ ਜੀ। ਜੇ ਯਾਰ ਮੇਰੇ ਨਾਲ ਰੁੱਸੇ ਨੇ, ਕੋਈ ਕਮੀ ਮੇਰੇ ਵਿੱਚ ਹੋਵੇਗੀ।
ਹੂੰ ਹੂੰ
ਜੇ ਯਾਰ ਮੇਰੇ ਨਾਲ ਰੁੱਸੇ ਨੇ, ਕੋਈ ਕਮੀ ਮੇਰੇ ਵਿੱਚ ਹੋਵੇਗੀ।
ਹੂੰ ਹੂੰ ਹੂੰ
ਜਿਨ੍ਹਾਂ ਉੱਤੇ ਚਿਰਦਾ ਸੀ ਇਤਵਾਰ ਮੇਰੇ ਨਾਲ ਰੁੱਸੇ ਨੇ, ਕੋਈ ਕਮੀ ਮੇਰੇ ਵਿੱਚ ਹੋਵੇਗੀ, ਕੋਈ ਕਮੀ ਮੇਰੇ ਵਿੱਚ ਹੋਵੇਗੀ।
ਹੂੰ
ਹੋਰਾਂ ਦੇ ਰੂਪ ਨੂੰ ਸੇਕਦੀਆਂ, ਹੋਰਾਂ ਨੂੰ ਮੱਥਾ ਟੇਕਦੀਆਂ।
ਹੂੰ
ਹੋਰਾਂ ਦੇ ਰੂਪ ਨੂੰ ਸੇਕਦੀਆਂ, ਹੋਰਾਂ ਨੂੰ ਮੱਥਾ ਟੇਕਦੀਆਂ।
ਹੂੰ
ਜੋ ਅੱਖਾਂ ਬਹੁਤ ਪਸੰਦ ਮੈਨੂੰ, ਜੇ ਮੇਰੇ ਵੱਲ ਨਹੀਂ ਵੇਖਦੀਆਂ, ਕੋਈ ਕਮੀ ਮੇਰੇ ਵਿੱਚ ਹੋਵੇਗੀ, ਕੋਈ ਕਮੀ ਮੇਰੇ ਵਿੱਚ ਹੋਵੇਗੀ।
ਹੂੰ ਹੂੰ। ਚੱਲਦੇ ਚੱਲਦੇ ਆਪਾਂ ਗੱਲਬਾਤ ਕਰ ਲਈਏ ਗੁਰਦਾਸ ਮਾਨ ਦੀ, ਜ਼ਿਕਰ ਕੀਤਾ, ਉਹਨਾਂ ਦਾ ਕੋਈ ਗਾਣਾ ਯਾਦ ਹੈ ਜਿਹੜਾ ਤੁਸੀਂ, ਮੈਂ ਚਾਹੁੰਦਾ ਪ੍ਰੋਪਰ ਗੁਰਦਾਸ ਮਾਨ ਜਿੱਦਾਂ ਗਾ ਰਹੇ ਨੇ ਗਾਣੇ ਨੂੰ ਗਾਓਗੇ ਤੁਸੀਂ ਆਪਦੇ ਅੰਦਾਜ਼ 'ਚ, ਸਾਡੇ ਦਰਸ਼ਕ ਫੀਲ ਲੈ ਸਕਣ ਯਾਰ ਵੀ ਵਾਕਈ ਮੁੰਡਾ ਵਧੀਆ ਗਾਉਂਦਾ, ਕਿਉਂਕਿ ਇੰਟਰਵਿਊ ਕਰਨ ਦਾ ਸਵਾਦ ਨਹੀਂ ਆਉਂਦਾ ਜਿੰਨਾ ਚਿਰ ਲੋਕ ਤੁਹਾਨੂੰ ਸੁਣਨ, ਲੋਕਾਂ ਨੂੰ ਪਤਾ ਵੀ ਲੱਗੇ ਨਾ ਵੀ ਕਿੰਨਾ ਕੁ ਸੁਰੀਲਾ ਮੁੰਡਾ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ, ਅਸਲ ਵਿੱਚ ਜਿਹੜਾ ਤੁਸੀਂ ਨਾਮ ਲਿੱਤਾ ਗੁਰਦਾਸ ਮਾਨ ਜੀ ਦਾ, ਇਹਨਾਂ ਦੇ ਪੈਰ ਦੀ ਨਹੁੰ ਦੇ ਬਰਾਬਰ ਬਣਨਾ ਹੀ ਬਹੁਤ ਵੱਡੀ ਉਹ ਹੈ, ਉਹਨਾਂ ਵਰਗਾ ਗਾਉਣਾ ਵੀ ਬਹੁਤ ਔਖਾ।
ਨਹੀਂ, ਉਹ ਮੈਂ ਮੰਨਦਾ ਤੁਹਾਡੀ ਗੱਲ ਬਿਲਕੁਲ। ਉਹਨਾਂ ਦਾ ਕੋਈ ਗਾਣਾ ਤੁਸੀਂ ਆਪਦੇ ਸਟਾਈਲ 'ਚ ਕਿਵੇਂ ਗਾ ਸਕਦੇ ਹੋ?
ਹਾਂਜੀ, ਮੈਂ ਟਰਾਈ ਕਰਦਾ ਜੀ।
ਹਾਂ।
ਸਬਰ ਸ਼ੁਕਰ ਨਾਲ ਖਾ ਲੋ ਜਿਹੜੀ ਮੌਲਾ ਦੇ ਦੇਵੇ, ਸਬਰ ਸ਼ੁਕਰ ਨਾਲ ਖਾ ਲੋ ਜਿਹੜੀ ਮੌਲਾ ਦੇ ਦੇਵੇ, ਕੋਈ ਫਰਕ ਨਹੀਂ ਪੈਂਦਾ ਰੋਟੀ ਤੱਤੀ ਠੰਡੀ ਦਾ, ਕੋਈ ਫਰਕ ਨਹੀਂ ਪੈਂਦਾ ਰੋਟੀ ਤੱਤੀ ਠੰਡੀ ਦਾ। ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ, ਲੱਖ ਪਰਦੇਸੀ ਹੋਈਏ, ਲੱਖ ਪਰਦੇਸੀ ਹੋਈਏ, ਆਪਣਾ ਦੇਸ ਨਹੀਂ ਭੰਡੀਦਾ। ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਗੀਦਾ, ਲੱਖ ਪਰਦੇਸੀ ਹੋਈਏ, ਲੱਖ ਪਰਦੇਸੀ ਹੋਈਏ।
ਹੂੰ ਜੀ ਜੀ। ਅੱਛਾ, ਜਦੋਂ ਹੁਣ ਆਪਾਂ ਸਫ਼ਰ ਦੀ ਸ਼ੁਰੂਆਤ ਦੀ ਗੱਲ ਕੀਤੀ ਸੀ ਪਹਿਲਾਂ ਵੀ ਸਟਾਰਟਿੰਗ ਦੇ ਵਿੱਚ, ਕੁਝ ਅਜਿਹੇ ਮਿੱਤਰ ਹੁੰਦੇ ਨੇ ਜਿਹੜੇ ਕਹਿੰਦੇ ਨੇ ਯਾਰ ਤੂੰ ਕੰਮ ਕਰ, ਗਾਇਕ ਬਣ, ਗਾਣਾ ਗਾ, ਅਸੀਂ ਤੈਨੂੰ ਪੈਸਿਆਂ 'ਚ ਵੀ ਮਦਦ ਕਰਦੇ ਹਾਂ।
ਹਾਂਜੀ।
ਕਈ ਇਹੋ ਜਿਹੇ ਮਿੱਤਰਾਂ ਦੀ ਜੁੰਡਲੀ ਵੀ ਹੈ ਹੋਣੀ ਫਿਰ ਜਿਹੜੀ ਕਹਿੰਦੇ ਹੋਣੇ, ਜਾਂ ਫਿਰ ਹਾਲੇ ਨਹੀਂ ਕੋਈ ਇੱਦਾਂ ਸਾਥ ਦਿੰਦਾ?
ਨਹੀਂ, ਅਸਲ 'ਚ ਮੈਨੂੰ ਸਹੀ ਇਮਾਨਦਾਰੀ ਨਾਲ ਦੱਸਾਂ, ਮੈਨੂੰ ਇੱਦਾਂ ਦਾ ਕੋਈ ਮਿਲੇ ਨਹੀਂ ਜਿਹੜੇ ਕਹਿਣ ਵੀ ਅਸੀਂ ਤੁਹਾਡੇ 'ਤੇ ਪੂਰਾ ਉਹ ਲਾਵਾਂਗੇ ਵੀ ਤੁਸੀਂ ਗਾਓ, ਅਸੀਂ ਤੁਹਾਨੂੰ ਬਿਲਕੁਲ ਪ੍ਰਮੋਟ ਕਰੀਏ।
ਅੱਛਾ।
ਜੋ ਕੁਛ ਮਿਲੇ ਹੈ ਉਹਨਾਂ ਦੇ ਪ੍ਰੋਜੈਕਟ ਮੈਨੂੰ ਕੰਡੀਸ਼ਨਸ ਪਸੰਦ ਨਹੀਂ ਆਈਆਂ ਜੀ, ਕਿਉਂਕਿ ਮੇਰੀ ਇਹ ਕਿ ਮੈਂ ਇਸ 'ਚ ਕੋਈ ਚੀਜ਼ ਕੰਪਰੋਮਾਈਜ਼ ਨਹੀਂ ਕਰਨਾ ਚਾਹੁੰਦਾ, ਕਿਉਂਕਿ ਅਗਰ ਸ਼ੌਂਕ ਪਾਲਿਆ ਤਾਂ ਸ਼ੌਂਕ ਨੂੰ ਇਮਾਨਦਾਰੀ ਨਾਲ ਅਤੇ ਸਹੀ ਤਰੀਕੇ ਨਾਲ ਦਰਸ਼ਕਾਂ ਸਾਹਮਣੇ ਪੇਸ਼ ਕਰਿਆ ਜਾਵੇ।
ਹੂੰ। ਅੱਛਾ। ਨਹੀਂ, ਤੁਸੀਂ ਜਾਂਦੇ ਹੋ ਕੰਪਨੀਆਂ ਕੋਲੇ ਫਿਰ? ਕਿਸੇ ਬਹੁਤ ਕੰਪਨੀ ਨੇ ਪੰਜਾਬ 'ਚ ਹੁਣ ਤਾਂ ਜਿਹੜੇ ਸਿੰਗਰ ਨੂੰ ਰਿਕਾਰਡ ਕਰਦੀਆਂ ਨੇ।
ਮੈਂ ਸਰ ਇੱਕ ਦੋ ਕੰਪਨੀ ਨਾਲ ਟਾਈ ਅਪ ਕੀਤਾ ਸੀ, ਦੋ ਚਾਰਾਂ ਦੇ ਮੈਨੂੰ ਖੁਦ ਵੀ ਫੋਨ ਆਏ ਸੀ ਜਦੋਂ ਮੇਰਾ ਗਾਣਾ ਰਿਲੀਜ਼ ਹੋਇਆ ਸੀ, ਬਟ ਉਹਨਾਂ ਦੀ ਕੰਡੀਸ਼ਨਸ ਇੱਦਾਂ ਸੀ ਕਿ ਮੈਂ ਉਹਨੂੰ ਸੈਟਿਸਫਾਈ ਨਹੀਂ ਕਰ ਸਕਦਾ ਸੀ।
ਹਾਂ। ਕਿਵੇਂ ਦੀਆਂ ਕੰਡੀਸ਼ਨਾਂ ਰੱਖਦੇ ਆ ਫਿਰ ਉਹ ਨਵੇਂ ਸਿੰਗਰਾਂ ਨੂੰ?
ਸਰ ਕੰਡੀਸ਼ਨ ਇੱਦਾਂ ਹੁੰਦੀ ਹੈ ਕਿ ਤੁਸੀਂ ਫਸਟ ਜਿਵੇਂ ਵੀਡੀਓ Song ਹੈ, ਉਹ ਵੀਡੀਓ ਕੁਛ ਇੱਦਾਂ ਨਾਲ ਗਲਤ ਬਣਾ ਦਿੰਦੇ ਆ ਕਿ ਆਪਾਂ ਫੈਮਿਲੀ ਨਹੀਂ ਦੇ ਸਕਦੇ।
ਹੂੰ
ਆਹ ਵੀਡੀਓ ਦੀ ਗੱਲ ਹੋ ਗਈ। ਉਹ ਤੋਂ ਬਾਅਦ ਜਿਹੜਾ ਆਡੀਓ Song ਦੀ ਗੱਲ ਕਰਦੇ ਆ, ਉਹਦੇ ਵਿੱਚ ਉਹ ਸ਼ਬਦ ਇੱਦਾਂ ਦੇ ਯੂਜ਼ ਕਰਦੇ ਆ ਕਿ ਜੋ ਆਪਾਂ ਨਹੀਂ, ਕਿਉਂਕਿ ਜੋ ਮੈਂ ਰੀਅਲ ਲਾਈਫ ਦੇ ਵਿੱਚ ਹਾਂ ਮੈਂ ਉਹੀ TV 'ਤੇ ਦਿਖਾਉਣਾ ਚਾਹੁੰਦਾ, ਜੋ ਨੈਚੁਰਲ ਮੇਰੀ ਸੱਚਾਈ ਹੈ।
ਹੂੰ ਹੂੰ
ਉਹ ਦਿਖਾਉਂਦੇ ਨਸ਼ਿਆਂ 'ਤੇ ਗਾਣਾ ਗਾਓ, ਕੁੜੀਆਂ ਨੂੰ ਗਲਤ ਸ਼ਬਦ ਵਰਤੋ ਤੁਸੀਂ, ਜਾਂ ਸ਼ਰਾਬ 'ਤੇ, ਹੋਰ ਚੀਜ਼ਾਂ 'ਤੇ, ਲੜਾਈਆਂ 'ਤੇ, ਹਥਿਆਰਾਂ 'ਤੇ।
ਹੂੰ।
ਆਹ ਚੀਜ਼ ਦੇ ਮੈਂ ਬਿਲਕੁਲ ਹੱਕ 'ਚ ਨਹੀਂ ਹੈਗਾ।
ਨਹੀਂ, ਕਿਤੇ ਇਹ ਤਾਂ ਨਹੀਂ ਹੁੰਦਾ ਵੀ ਯਾਰ ਤੁਸੀਂ ਪਹਿਲਾਂ ਇੰਨੇ ਪੈਸੇ ਲੈ ਕੇ ਆਓ ਸਾਡੇ ਕੋਲੇ, ਤੁਸੀਂ ਰਿਕਾਰਡਿੰਗ ਵੀ ਆਪਦੇ ਪੱਲਿਓਂ ਕਰੋ, ਵੀਡੀਓ ਵੀ ਆਪਦੇ ਪੱਲੇ ਕਰੋ, ਜਿਹੜੀ ਫਿਰ ਪ੍ਰਮੋਸ਼ਨ ਆ ਉਹ ਵੀ ਤੁਸੀਂ ਆਪਦੇ ਪੈਸਿਆਂ ਦੀ ਕਰੋ, ਸਾਡੀ ਕੰਪਨੀ ਨੂੰ ਵੀ ਤੁਸੀਂ ਸਾਰਾ ਕੁਝ ਬਣਿਆ ਬਣਾਇਆ ਲਿਆ ਕੇ ਦੇ ਦਿਓ, ਅਸੀਂ ਇਕੱਲਾ ਰਿਲੀਜ਼ ਕਰ ਸਕਦੇ ਹਾਂ। ਇਹ ਵੀ ਕੰਡੀਸ਼ਨ ਹੋਣੀ ਫਿਰ ਕਿਤੇ ਨਾ ਕਿਤੇ ਉਹਨਾਂ ਵੱਲੋਂ।
ਇੱਕ ਦੋ ਕੰਪਨੀ ਦੀ ਸੀ ਸਰ ਇੱਦਾਂ ਦੀ ਕੰਡੀਸ਼ਨ, ਬਟ ਇੱਕ ਵਾਰ ਅਸੀਂ ਪ੍ਰੋਜੈਕਟ ਲੈ ਕੇ ਵੀ ਗਏ ਸੀ, ਉਹਨਾਂ ਨੇ ਮਤਲਬ ਉਹਨਾਂ ਨੂੰ ਸ਼ਾਇਦ ਪਸੰਦ ਨਹੀਂ ਆਇਆ।
ਹੂੰ ਹੂੰ
ਉਹ ਰੀਜ਼ਨ ਤੁਹਾਨੂੰ ਦੱਸਿਆ ਮੈਂ, ਇਹੀ ਰੀਜ਼ਨ ਹੋ ਸਕਦਾ ਆਡੀਓ Song ਦਾ ਕਿ ਇਹ ਤਾਂ ਸਿੰਪਲ Song ਹੈ, ਕੁਛ ਇਹਨਾਂ 'ਚ ਤਾਂ ਇੰਨਾ ਕੁਛ ਉਹ ਚੀਜ਼ ਨਹੀਂ ਹੈਗੀ ਜੋ ਅੱਜ ਕੱਲ੍ਹ ਚੱਲ ਰਹੀ ਹੈ ਟਰੈਂਡਿੰਗ ਦੇ ਵਿੱਚ।
ਹੂੰ। ਨਹੀਂ, ਫਿਰ ਨਵੀਂ ਮੰਡੀਰ ਤਾਂ ਸੁਣਦੀ ਆ ਨਾ ਇਹੋ ਜਿਹਾ ਕੁਛ। ਨਵੀਂ ਮੰਡੀਰ ਤਾਂ ਕਹਿੰਦੀ ਆ ਸਾਨੂੰ ਹਥਿਆਰਾਂ ਦੇ ਗਾਣੇ ਹੋਣੇ ਚਾਹੀਦੇ ਨੇ, ਸਾਨੂੰ ਜਿੰਨਾ ਉਹਦੇ ਵਿੱਚ ਜਿਵੇਂ ਕਹਿੰਦੇ ਖੜਕਾ ਦੜਕਾ ਕਹਿ ਦਈਏ, ਗੈਂਗਸਟਰ ਬਾਦ ਨੂੰ ਦਿਖਾ ਦਿੰਦੇ ਨੇ, ਕਦੇ ਕੁਛ ਦਿਖਾ ਦਿੰਦੇ ਨੇ, ਉਹ ਚੀਜ਼ਾਂ ਸੁਣਦੀ ਆ ਮੰਡੀਰ। ਅਤੇ ਜਿਵੇਂ ਤੁਸੀਂ ਕਹਿੰਦੇ ਵੀ ਮੈਂ ਤਾਂ ਇੱਕ ਲੋਕਾਂ ਦਾ ਸਾਫ ਸੁਥਰਾ ਗਾਇਕ ਬਣਿਆ ਰਹਿਣਾ ਚਾਹੁੰਦਾ, ਲੱਗਦਾ ਫਿਰ ਤੁਸੀਂ ਇਹ ਮੁਕਾਬਲੇਬਾਜ਼ੀ ਦੇ ਵਿੱਚ ਕਿਤੇ ਨਾ ਕਿਤੇ ਸਫਲ ਹੋ ਪਾਵੋਗੇ?
ਹਾਂਜੀ ਹਾਂਜੀ।
ਲੱਗਦਾ, ਸੋਚਿਆ ਕਦੇ ਇਸ ਚੀਜ਼ ਨੂੰ?
ਸਰ ਮੈਂ ਇਸ ਚੀਜ਼ ਨੂੰ ਸਫਲਤਾ ਜਾਂ ਅਸਫਲਤਾ ਨਾਲ ਨਹੀਂ ਤੋਲ ਸਕਦਾ ਹੈਗਾ, ਕਿਉਂਕਿ ਇਹ ਤਾਂ ਜੋ ਚੀਜ਼ ਆਪਣੇ ਮੇਰੇ ਅੰਦਰੋਂ ਇਹ ਚੀਜ਼ ਹੈ ਕਿ ਮੈਂ ਸਾਫ ਸੁਥਰਾ ਹੀ ਗਾਣਾ, ਚਾਹੇ ਸਫਲਤਾ ਮਿਲੇ ਨਾ ਮਿਲੇ, ਚਾਹੇ ਕੋਈ ਪਸੰਦ ਕਰੇ ਨਾ ਕਰੇ, ਕੁਛ ਤਾਂ ਮੈਨੂੰ ਪਸੰਦ ਕਰਨਗੇ ਹੀ ਕਰਨਗੇ, ਕਿਉਂਕਿ ਇਹ ਚੀਜ਼ ਮੈਟਰ ਨਹੀਂ ਕਰਦੀ।
ਹੂੰ ਅੱਛਾ। ਹੂੰ
ਹੁਣ ਮੰਨ ਲਓ ਸਪੋਜ਼ ਕਰੋ ਕਿ ਭੀੜ ਹੈ, 1000 ਬੰਦਾ ਆਡੀਅੰਸ 'ਚ ਬੈਠਿਆ, ਮੰਨ ਲਓ 1000 ਦੀ ਸੋਚ ਗਲਤ ਹੈ ਜਾਂ ਕਰੋ, ਹੁਣ ਮੈਂ ਉਹਨਾਂ ਨੂੰ ਥੋੜ੍ਹੀ ਕੋਈ ਸਰਟੀਫਿਕੇਟ ਲੈਣਾ ਉਹਨਾਂ ਤੋਂ ਆਪਣਾ ਕਿ ਮੈਂ ਅੱਛਾ ਕਰਿਆ।
ਹੂੰ ਹੂੰ ਨਹੀਂ, ਸ਼ੁਰੂਆਤ ਦੇ ਵਿੱਚ ਵੱਡੀ ਸਟੇਟਮੈਂਟ ਬਣ ਜਾਣੀ ਹੈ ਤੁਹਾਡੀ, ਕਿਉਂਕਿ ਜਦੋਂ ਤੁਸੀਂ ਕਹਿੰਦੇ ਵੀ ਮੈਂ ਸਾਫ ਸੁਥਰਾ ਗਾਣਾ, ਲੋਕ ਕੁਝ ਹੋਰ ਤਰ੍ਹਾਂ ਦਾ ਪਸੰਦ ਕਰਦੇ ਨੇ, ਹਨਾ?
ਕਿ ਹਾਂਜੀ
ਪਰ ਇਹ ਲੱਗੂਗਾ ਨਹੀਂ ਕਿਤੇ ਨਾ ਕਿਤੇ ਵੀ ਲੋਕ ਯਾਰ ਤੁਹਾਨੂੰ ਅੱਜ ਦੇਖਣ ਵਾਲੇ ਕਹਿਣਗੇ ਵੀ ਇਹ ਅੱਜ ਆਪਣੀਆਂ ਕੰਡੀਸ਼ਨਾਂ ਤੇ ਮਾਰਕੀਟ ਦੇ ਵਿੱਚ ਪੈਰ ਧਰਨਾ ਚਾਹੁੰਦਾ?
ਹਾਂਜੀ ਹਾਂਜੀ
ਇਹ ਮਾਣ ਵੀ ਹੋਊਗਾ ਕਿਤੇ ਨਾ ਕਿਤੇ ਤੁਹਾਨੂੰ ਵੀ ਹਾਂ, ਮੈਂ ਆਪਦੀਆਂ ਜਿਹੜੇ ਜਿਹੋ ਜਿਹੀ ਮੇਰੀ ਸੋਚ ਆ, ਮੈਂ ਉਹੋ ਜਿਹਾ ਗਾਉਣਾ ਚਾਹੁੰਦਾ, ਜਾਂ ਫਿਰ ਅੱਗੇ ਚੱਲ ਕੇ ਜਿਵੇਂ ਲੋਕ ਚਾਹੁੰਦੇ ਨੇ ਉਹੋ ਜਿਹਾ ਸਿੰਗਰ ਬਣਨਾ ਕੋਈ ਚਾਹੋਗੇ?
ਸਰ ਨਹੀਂ, ਅਸਲ ਦੇ ਵਿੱਚ ਅਗਰ ਮੈਨੂੰ ਇੱਦਾਂ ਦਾ ਕਰਨਾ ਹੁੰਦਾ ਤਾਂ ਮੈਂ ਕੰਮ 4-5 ਸਾਲ 'ਚ ਕਰ ਲੈ ਜਾਂਦਾ।
ਹਾਂ।
ਮੇਰੇ ਕੋਲ 40 ਤੋਂ 45 ਪਲੱਸ ਗਾਣੇ ਇੱਦਾਂ ਦੇ ਆਏ ਸੀ, ਜਿਹਨੂੰ ਤੁਸੀਂ ਕਹਿੰਦੇ ਧੂਮ ਧੜੱਕੇ ਵਾਲੇ, ਨਸ਼ਿਆਂ ਵਾਲੇ, ਉਹ ਸੀ, ਉਹ ਮੈਂ ਨਹੀਂ ਕੀਤੇ।
ਅੱਛਾ। ਹੂੰ ਹਾਂ ਹਾਂ। ਹੂੰ
ਮੈਂ ਸਾਲ 'ਚ ਚਾਹੇ ਇੱਕ ਗਾਣਾ ਕਰਾਂ ਜਾਂ ਦੋ ਗਾਣਾ ਕਰਾਂ ਆਪਣਾ, ਅਗਰ ਸਹੀ ਹੈ, ਉਹਨੂੰ ਮੇਰੇ ਮੰਮੀ ਡੈਡੀ ਸੁਣ ਰਹੇ ਹੈ, ਮੇਰੀ ਸਿਸਟਰ ਸੁਣ ਰਹੀ ਹੈ, ਮੇਰੀ ਵਾਈਫ ਸੁਣ ਰਹੀ ਹੈ, ਜੋ ਵੀ ਸੁਣ ਰਹੇ ਹੈ, ਉਹਨਾਂ ਨੂੰ ਪਸੰਦ ਹੈ, ਕੋਈ ਓਬਜੈਕਸ਼ਨ ਨਹੀਂ ਹੈ, ਤਾਂ ਅਸੀਂ ਗਾਣਾ ਰਿਲੀਜ਼ ਕਰਦੇ ਹਾਂ।
ਹੂੰ ਨਹੀਂ, ਪਹਿਲਾਂ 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 ਤਾਂ ਹਰੇਕ ਸਿੰਗਰ ਵੀ ਕਹਿ ਦਿੰਦਾ ਨਾ, ਜਦੋਂ ਸਟਾਰਟਿੰਗ ਉਹਦੀ ਸ਼ੁਰੂਆਤ ਹੁੰਦੀ ਆ ਵੀ ਦੇਖੋ ਦਰਸ਼ਕੋ ਸਰੋਤਿਓ, ਮੈਂ ਤੁਹਾਡੇ ਸੱਭਿਆਚਾਰ ਦਾ ਅੰਗ ਹੈ, ਸੱਭਿਆਚਾਰ ਨੂੰ ਬਚਾਊਂਗਾ। ਬਾਅਦ ਚ ਫਿਰ ਉਹੀ ਕਲਾਕਾਰ ਜਦੋਂ ਸਥਾਪਿਤ ਬਣ ਜਾਂਦਾ, ਉਹੀ ਸੱਭਿਆਚਾਰ ਨੂੰ ਲਹੂ ਲੁਹਾਨ ਕਰ ਦਿੰਦਾ। ਇਹ ਤਾਂ ਨਹੀਂ ਹੋਊਗਾ?
ਸਰ ਫਿਲਹਾਲ ਤਾਂ ਸੋਚ ਹੈ ਕਿ ਆਪਾਂ ਬਚਾ ਕੇ ਰੱਖੀਏ ਸੱਭਿਆਚਾਰ ਨੂੰ।
ਹੂੰ
ਵੈਸੇ ਬੰਦੇ ਦਾ ਮਨ ਬਦਲੇ ਕੁਛ ਕਹਿ ਸਕਦੇ, ਬਟ ਮੇਰੇ ਵੱਲੋਂ ਇਹ ਪੂਰੀ ਕੋਸ਼ਿਸ਼ ਹੈ ਕਿ ਮੈਂ ਜਿੰਨੀ ਵੀ ਹੋ ਸਕੇ ਆਪਣੀ ਇੱਦਾਂ ਦੇ ਪ੍ਰੋਜੈਕਟ ਕਰੂੰਗਾ ਕਿ ਸਭ ਨੂੰ ਵਧੀਆ ਲੱਗਣ, ਕਿ ਆਹ ਚੀਜ਼ ਕੋਈ ਓਬਜੈਕਸ਼ਨ ਨਾ ਕ੍ਰੀਏਟ ਕਰੇ, ਤੁਸੀਂ ਗਾਣੇ 'ਚ ਆਹ ਸ਼ਬਦ ਵਰਤੇ ਹੈ, ਆਹ ਵੀਡੀਓ ਤੁਸੀਂ ਇੱਦਾਂ ਦੀ ਬਣਾਈ ਹੈ, ਉਹ ਚੀਜ਼ ਨੂੰ।
ਅੱਛਾ। ਹੂੰ ਚਲੋ, ਮੈਨੂੰ ਵਧੀਆ ਲੱਗਿਆ ਇਹ ਜਿਹੜੀ ਤੁਹਾਡੀ ਸੋਚ ਹੈ। ਅਸੀਂ ਤਾਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਪਰਮਾਤਮਾ ਨੂੰ ਕਿ ਇਸੇ ਜਿਹੜੀ ਸੋਚ ਦੇ ਨਾਲ ਤੁਸੀਂ ਸਾਡੇ ਸੰਗੀਤਕ ਪ੍ਰੇਮੀਆਂ ਦੀ ਝੋਲੀ 'ਚ ਵਧੀਆ ਵਧੀਆ ਗੀਤ ਪਾਉਂਦੇ ਰਹੋ।
ਹਾਂਜੀ
ਤੇ ਕੋਈ ਹੋਰ ਵਧੀਆ ਹੁਣ ਕੋਈ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹੋ, ਇਹ ਵੀ ਸਾਡੇ ਦਰਸ਼ਕਾਂ ਨਾਲ ਸਾਂਝਾ ਕਰ ਲਓ।
ਹਾਂਜੀ ਸਰ, ਰੱਬ ਸੁੱਖ ਰੱਖੇ, ਇਸ ਸਾਲ ਅਸੀਂ ਤਕਰੀਬਨ 3-4 ਪ੍ਰੋਜੈਕਟ 'ਤੇ ਕੰਮ ਕਰ ਰਹੇ ਹਾਂ।
ਹਾਂ।
ਆਉਣ ਵਾਲੇ 4-5 ਮੰਥ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਸਾਡੇ 4 ਤੋਂ 5 ਗਾਣੇ।
ਅੱਛਾ।
ਸ਼ਾਇਦ ਅਸੀਂ EP ਬਾਰੇ ਵੀ ਸੋਚ ਰਹੇ ਹਾਂ ਕੋਈ ਵਧੀਆ।
ਹੂੰ
ਅਤੇ ਮੇਨ ਤੁਹਾਨੂੰ ਗੱਲ ਦੱਸੀ ਹੈ ਕਿ ਸਿਲੈਕਸ਼ਨ 'ਤੇ ਕਾਫੀ ਸਾਨੂੰ ਟਾਈਮ ਲੱਗਦਾ, ਅਸੀਂ ਕੋਈ ਕੰਪਰੋਮਾਈਜ਼ ਨਹੀਂ ਕਰਦੇ ਸਿਲੈਕਸ਼ਨ 'ਤੇ।
ਹੂੰ ਕਿਹੋ ਜਿਹੇ ਮਿਊਜ਼ਿਕ ਡਾਇਰੈਕਟਰ ਨਾਲ ਕੰਮ ਕਰਨਾ ਪਸੰਦ ਕਰਦੇ ਹੋ, ਜਿੱਦਾਂ ਵੀ ਯਾਰ ਬਹੁਤ ਸਫਲ ਮਿਊਜ਼ਿਕ ਡਾਇਰੈਕਟਰ, ਮੈਂ ਇਸ ਦੇ ਡਾਇਰੈਕਸ਼ਨ ਦੇ ਵਿੱਚ ਗਾਉਣਾ ਚਾਹੁੰਦਾ, ਕੁਛ ਇਦਾਂ ਦਾ ਕੋਈ?
ਸੋ ਜਿਹੜੇ ਜਿਵੇਂ ਜਨਾਬ ਕਾਫੀ ਮਸ਼ਹੂਰ ਹੈ ਆਪਣੇ ਚਰਨਜੀਤ ਆਹੂਜਾ ਜੀ, ਉਹਨਾਂ ਨਾਲ ਦੀ ਉਹਨਾਂ ਦੀ ਸੰਗਤ ਮਿਲ ਜਾਵੇ ਸਾਨੂੰ ਕਿ ਕਿਵੇਂ ਕਰੀਦਾ, ਇਹ ਮੇਰੇ ਲਈ ਬਹੁਤ ਮਾਣ ਵਾਲੀ ਗੱਲ ਹੋਊਗੀ।
ਹੂੰ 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 ਹੂੰ
ਸਚਿਨ ਆਹੂਜਾ ਭਾਜੀ ਅਤੇ ਆਪਣੇ ਜੈਦੇਵ ਕੁਮਾਰ ਜੀ, ਅਤੁਲ ਸ਼ਰਮਾ ਜੀ, ਤੇਜਵੰਤ ਕਿੱਟੂ ਜੀ, ਇਹਨਾਂ ਨਾਲ ਸਾਨੂੰ ਥੋੜ੍ਹੀ ਜਿਹੀ ਗਾਈਡੈਂਸ ਮਿਲ ਜਾਵੇ ਤਾਂ ਮੈਂ ਸਮਝੂਗਾ ਬਹੁਤ ਵਧੀਆ ਮੇਰਾ ਜਨਮ ਸਫਲ ਹੈਗੀ।
ਵਾਹ, ਕਿਆ ਬਾਤ ਹੈ। ਹਾਂ। ਹੂੰ ਹੂੰ
ਇਹਨਾਂ ਦੇ ਮੈਨੂੰ ਉਸ 'ਚ ਗਾਣਾ ਮਿਲ ਰਿਹਾ।
ਜੀ ਜੀ।
ਹਾਂਜੀ,
ਠੀਕ ਹੈ ਛੋਟੇ ਵੀਰ, ਤੁਸੀਂ ਸਾਡੇ ਅੱਜ ਸਟੂਡੀਓ ਆਏ ਸੀ, ਤੁਹਾਡੀਆਂ ਸਾਡੇ ਦਰਸ਼ਕਾਂ ਦੇ ਨਾਲ ਗੱਲਾਂ ਬਾਤਾਂ ਵੀ ਕੀਤੀਆਂ।
ਠੀਕ ਹੈ ਜੀ।
ਤੇ ਸੋ ਦਰਸ਼ਕੋ, ਮੈਂ ਵੀ ਤੁਹਾਡੇ ਨਾਲ ਇੱਕ ਬੇਨਤੀ ਹੈ ਸਾਡੀ ਸਾਡੇ ਚੈਨਲ ਦੇ ਮਾਧਿਅਮ ਰਾਹੀਂ, ਕਿਉਂਕਿ ਅਸੀਂ ਇਹੋ ਜਿਹੇ ਨਵੇਂ ਲੋਕਾਂ ਨੂੰ ਤੁਹਾਡੇ ਰੂਬਰੂ ਕਰਵਾਉਂਦੇ ਹਾਂ, ਇਹਨਾਂ ਦਾ ਹੌਸਲਾ ਅਫਜ਼ਾਈ ਵੀ ਤਾਂ ਹੀ ਵਧੇਗਾ ਕਿ ਤੁਸੀਂ ਇਹਨਾਂ ਲੋਕਾਂ ਨੂੰ ਪ੍ਰਮੋਟ ਕਰੋ, ਇਸ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰੋ। ਇੱਕ ਵਾਰ ਫਿਰ ਆਪਾਂ ਇਸ ਮੁੰਡੇ ਦਾ ਧੰਨਵਾਦ ਵੀ ਕਰਦੇ ਹਾਂ ਤੇ ਇਹਨੂੰ ਦੁਆਵਾਂ ਵੀ ਦਿੰਦੇ ਹਾਂ। ਠੀਕ ਹੈ ਵਿੱਕੀ ਜੀ, ਧੰਨਵਾਦ।
Thank you.
ਸੋ ਦਰਸ਼ਕੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਅਗਲੇ ਹਫਤੇ ਫਿਰ ਅਸੀਂ ਕਿਸੇ ਹੋਰ ਉੱਭਰਦੇ ਹੋਏ ਸਿਤਾਰੇ ਨੂੰ ਤੁਹਾਡੇ ਰੂਬਰੂ ਕਰਾਵਾਂਗੇ। ਤਦ ਤੱਕ ਤੁਸੀਂ ਇਸ ਮੁੰਡੇ ਨੂੰ ਰੱਜਵਾਂ ਪਿਆਰ ਦਿਓ ਤੇ ਇਹਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।